ਪਠਾਨਕੋਟ ਦੇ ਢਾਕੀ ਰੋਡ ਤੇ ਉਸ ਸਮੇਂ ਭਿਆਨਕ ਹਾਦਸੇ ਵਿੱਚ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਦੋਂ ਇੱਕ ਬੇਕਾਬੂ ਹੋਈ ਇਨੋਵਾ ਕਾਰ ਨੇ ਸੜਕ ਪਾਰ ਕਰ ਰਹੇ ਵਿਅਕਤੀ ਨੂੰ ਟੱਕਰ ਮਾਰ ਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਇਨੋਵਾ ਕਾਰ ਚਾਲਕ ਬਹੁਤ ਹੀ ਤੇਜ਼ੀ ਨਾਲ ਜਾ ਰਿਹਾ ਸੀ ਤੇ ਜਦੋਂ ਉਹ ਰੋਂਗ ਸਾਈਡ ਤੋਂ ਕਿਸੇ ਗੱਡੀ ਨੂੰ ਕ੍ਰਾਸ ਕਰਨ ਲੱਗਾ ਤਾਂ ਸੜਕ ਪਾਰ ਕਰ ਰਹੇ ਇੱਕ ਵਿਅਕਤੀ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਉਹ ਵਿਅਕਤੀ ਹਵਾ ਵਿੱਚ ਉੱਚੀ ਉਛਲਿਆ ਅਤੇ ਅੱਗੇ ਜਾ ਕੇ ਡਿੱਗਿਆ। ਉਹਨਾਂ ਦੱਸਿਆ ਕਿ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਤੇ ਉਸ ਨੂੰ ਇਲਾਜ ਲਈ ਹਸਪਤਾਲ ਭੇਜ ਦਿੱਤਾ ਗਿਆ। ਉੱਥੇ ਹੀ ਇਸ ਸਾਰੀ ਘਟਨਾ ਨੇੜੇ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਵੀ ਕੈਦ ਹੋ ਗਈ। ਮੌਕੇ ਤੇ ਪੁਲਿਸ ਮੁਲਾਜ਼ਮ ਵੀ ਪਹੁੰਚੇ। ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਫਿਲਹਾਲ ਇਨੋਵਾ ਕਾਰ ਚਾਲਕ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਅਤੇ ਕਾਰ ਵੀ ਕਬਜ਼ੇ ਵਿੱਚ ਕਰ ਲਈ ਗਈ ਹੈ। ਉੱਥੇ ਹੀ ਜ਼ਖਮੀ ਵਿਅਕਤੀ ਨੂੰ ਇਲਾਜ ਲਈ ਹਸਪਤਾਲ ਭੇਜ ਦਿੱਤਾ ਗਿਆ ਹੈ ਤੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਭਾਈ, ਮੇਰਾ ਨਾਮ ਸੁਮਿਤ ਹੈ। ਸਾਡੀ ਦੁਕਾਨ ਹੈਗੀ ਇੱਥੇ ਗੋਲੂ ਮੋਮੋਸ, ਤੇ ਅਸੀਂ ਅੰਦਰ ਬੈਠੇ ਕੰਮ ਕਰਨ ਦੇ ਸੀ ਆਪਣਾ, ਤੇ ਅਸੀਂ ਦੇਖਿਆ ਕਿ ਪਿੱਛੋਂ ਬੜੀ ਜ਼ੋਰ ਦੀ ਆਵਾਜ਼ ਆਈ ਕਿ ਪਿੱਛੋਂ ਕੋਈ ਗੱਡੀ ਬੜੀ ਤੇਜ਼ ਆਉਣ ਡਈ ਹੈ। ਜਦੋਂ ਅਸੀਂ ਬਾਹਰ ਆ ਕੇ ਦੇਖਿਆ ਤੇ ਅੱਗੇ ਜਾ ਕੇ ਸਾਡੇ ਸਾਹਮਣੇ ਪੜੋਸੀ ਹੈ ਗਣੇਸ਼ ਮੋਟਰਸਾਈਕਲ ਵਾਲੇ, ਉਹਨਾਂ ਨੂੰ ਇਹਨਾਂ ਗੱਡੀ ਨੇ ਪੂਰਾ ਮਤਲਬ ਚੁੱਕ ਕੇ ਥੱਲੇ ਸੁੱਟ ਦਿੱਤਾ। ਉਹ ਬੇਹੋਸ਼ ਹੋ ਗਏ ਦੇ ਆ, ਉਹ ਬੜੇ ਅਧਮਰੇ ਜਿਹੇ, ਉਹਨਾਂ ਨੂੰ ਸਿਵਲ ਹਸਪਤਾਲ ਲੈ ਗਏ ਆ। ਪਰ ਗੱਡੀ ਬਹੁਤ ਸਪੀਡ ਤੇ ਸੀਗੀ ਜਿੰਨੀ ਆ ਕਿ ਇਹਦੀ ਬਹੁਤ ਜ਼ੋਰ ਦੀ ਸਾਨੂੰ ਆਵਾਜ਼ ਆਈ, ਸਾਨੂੰ ਲੱਗਾ ਪਤਾ ਨਹੀਂ ਕੀ ਹੋ ਗਿਆ, ਤੇ ਇਹਦੇ ਕੋਲ ਬ੍ਰੇਕ ਨਹੀਂ ਵੱਜੀ, ਹੈ ਵੀ ਰੋਂਗ ਸਾਈਡ ਤੇ ਸੀਗਾ। ਤੁਸੀਂ ਸ਼ੀਸ਼ਾ ਦੇਖ ਸਕਦੇ ਹੋ, ਸ਼ੀਸ਼ਾ ਵੀ ਟੁੱਟ ਗਿਆ ਇਹਦਾ ਗੱਡੀ ਦਾ। ਉਹ ਤੋਂ ਬੰਦਾ ਮੰਨਣ ਵੀ ਨਹੀਂ ਡਿਆ ਕਿ ਅਸੀਂ ਓਵਰ ਸਪੀਡ ਤੇ ਹੈਗੇ ਆ।
ਠੀਕ ਗੱਲਬਾਤ ਹੋਈ ਇੱਥੇ?
ਭਾਈ, ਇਹ ਓਵਰ ਸਪੀਡਿੰਗ ਤੇ ਆਇਆ ਬੜੀ ਤੇਜ਼। ਪਹਿਲੇ ਇਹਨੇ ਮੈਨੂੰ ਚੁੱਕਣਾ ਸੀ, ਫਿਰ ਇਹਨੇ ਪਹਿਲੇ ਬੰਦਾ ਚੁੱਕਿਆ, ਫਿਰ ਇਹਨੇ ਮੈਨੂੰ ਚੁੱਕਣਾ ਸੀ, ਫਿਰ ਅੱਗੇ ਦੋ ਤਿੰਨ ਬੰਦਿਆਂ ਨੂੰ ਹੋਰ ਚੁੱਕਣਾ ਸੀ ਇਹਨੇ।
ਤੇ ਕੀ ਹੋਇਆ ਤੇ ਐਕਸੀਡੈਂਟ ਕੋਈ ਬੰਦਾ
ਐਕਸੀਡੈਂਟ ਮੌਕੇ ਸਿਰ ਆਪਾਂ ਆ ਗਏ ਆ, ਖੜੋ ਗਏ ਨਾ ਲਾਗੇ ਉਹ ਬੰਦੇ ਨੂੰ ਹੁਣ ਅਸੀਂ ਹਸਪੀਟਲ ਪਹੁੰਚਾ ਦਿੱਤਾ।
ਠੀਕ, ਤੇ ਬੰਦੇ ਦੀ ਹਾਲਤ ਕਿਵੇਂ ਦੀ ਹੈ?
ਬੰਦੇ ਦੀ ਹਾਲਤ ਸੀਰੀਅਸ ਹੈਗੀ ਆ।
ਇਹ ਗੱਲ ਜੀ ਇਸ ਤਰ੍ਹਾਂ ਜੀ, ਅਸੀਂ ਪੀਸੀਆਰ 12 ਤੇ ਮੇਰੀ ਡਿਊਟੀ ਹੈ। ਅਸੀਂ ਇੱਥੋਂ ਲੰਘ ਰਹੇ ਸੀਗੇ ਤੇ ਇੱਕ ਇਨੋਵਾ ਗੱਡੀ ਦਾ ਤੇ ਇੱਕ ਪੈਦਲ ਸੀਗਾ ਬੰਦਾ, ਉਹਦਾ ਐਕਸੀਡੈਂਟ ਹੋਇਆ ਵਾ, ਜਿਹਨੂੰ ਕਿ ਸੱਟ ਲੱਗੀ ਆ। ਉਹਦਾ ਨਾਂ ਗਣੇਸ਼ ਸਿੰਘ ਆ, ਜਿਹਨੂੰ ਸਿਵਲ ਹਸਪੀਟਲ ਐਡਮਿਟ ਕਰਵਾਤਾ। ਜਿਹੜੀ ਗੱਡੀ ਆ ਉਹ ਅਸੀਂ ਰੱਖ ਲਈ ਆਪਣੇ ਕੋਲ।